ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬਾਰ-ਬਾਰ ਅਸੀਂ ਬੇਨਤੀ ਕੀਤੀ ਹੈ ਕਿ ਇਹ ਜੋ ਰਾਜਸਥਾਨ ਫੀਡਰ ਨਹਿਰ ਤੇ ਜਿਹੜਾ ਜਿੰਮ ਬਣਿਆ, ਇਹ ਕਾਂਗਰਸ ਦੀ ਸਰਕਾਰ ਵੇਲੇ ਬਣਾਇਆ ਗਿਆ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਇਹਦੇ ਆਸੇ-ਪਾਸੇ ਕੋਈ ਚਾਰ ਦੀਵਾਰੀ ਨਹੀਂ। ਇੱਥੇ ਸਮਾਨ ਸੀ ਸਾਰਾ ਚੋਰੀ ਹੋ ਗਿਆ ਜਾਂ ਕੁਝ ਖਰਾਬ ਹੋ ਗਿਆ। ਇਸ ਕਰਕੇ ਬਹੁਤ ਵਾਰੀ ਮਾਨਯੋਗ ਸਪੀਕਰ ਸਾਹਿਬ ਨੂੰ ਵੀ ਅਸੀਂ ਮਿਲੇ ਹਾਂ ਤੇ ਮਾਨਯੋਗ ਸਾਡੇ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਉਹਨਾਂ ਦੇ ਘਰ ਵੀ ਦੋ ਤਿੰਨ ਵਾਰੀ ਜਾ ਕੇ ਆਏ ਹਾਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ ਗਈ। ਇਹ ਜੋ ਵੀ ਇੱਥੇ ਸਮਾਨ ਤੁਹਾਨੂੰ ਜਿੰਮ ਦੇ ਵਿੱਚ ਦਿਖ ਰਿਹਾ ਹੈ, ਇਹ ਨੌਜਵਾਨਾਂ ਨੇ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਇਹ ਸਮਾਨ ਬਣਾਇਆ। ਮੈਨੂੰ ਬਹੁਤ ਇੱਕ ਕਹਿਣ ਲੱਗੇ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਸਾਡੇ ਵਿਧਾਇਕ ਬਹੁਤ ਹੀ ਜ਼ਿੰਮੇਦਾਰ ਬੰਦੇ ਹਨ, ਸਪੋਰਟਸਮੈਨ ਹਨ। ਸਪੋਰਟਸਮੈਨ ਹੋਣ ਦੇ ਨਾਤੇ ਉਹ ਇੱਕ ਸਪੋਰਟਸਮੈਨ ਦੀ ਜਿਹੜੀ ਦਿਲ ਦੀ ਖੁਆਇਸ਼ ਨੂੰ ਨਹੀਂ ਸਮਝ ਰਹੇ ਹੋ ਵੀ ਕਿਸ ਤਰ੍ਹਾਂ ਇੱਥੇ ਨੌਜਵਾਨ ਆਪਣੀ ਸਿਹਤ ਨੂੰ ਬਣਾਉਣ ਵਾਸਤੇ ਆਉਂਦੇ ਹਨ। ਤੇ ਜੇ ਪਿੱਛੇ ਜੇ ਤੁਸੀਂ ਦੇਖਿਆ ਸ਼ਰਾਬ ਸਸਤੀ ਹੋਈ ਸੀ, ਵਿਧਾਇਕ ਸਾਹਿਬ ਉਦੋਂ ਹੀ ਉੱਥੇ ਠੇਕੇ ਤੇ ਪਹੁੰਚ ਗਏ ਉਹਨਾਂ ਨੂੰ ਵਧਾਈ ਦੇਣ ਵਾਸਤੇ। ਅਸੀਂ ਚਾਰ ਵਾਰ ਵਿਧਾਇਕ ਸਾਹਿਬ ਦੇ ਘਰ ਜਾ ਆਏ ਹਾਂ ਕਿ ਸਾਨੂੰ ਜਿੰਮ ਦੇ ਵਿੱਚ ਸਮਾਨ ਪਵਾ ਕੇ ਦਿਓ, ਜੋ ਚਾਰ ਦੀਵਾਰੀ ਹੈ ਚਾਰ ਦੀਵਾਰੀ ਕੀਤੀ ਜਾਵੇ, ਇੱਥੋਂ ਸਮਾਨ ਚੋਰੀ ਹੋ ਜਾਂਦਾ ਹੈ। ਇੱਥੇ ਹਜ਼ਾਰਾਂ ਹੀ ਨੌਜਵਾਨ ਆਪਣੀ ਸਿਹਤ ਬਣਾਉਣ ਵਾਸਤੇ ਆਉਂਦੇ ਹਨ, ਪਰ ਪਤਾ ਨਹੀਂ ਵਿਧਾਇਕ ਸਾਹਿਬ ਨੂੰ ਕੀ ਪ੍ਰੋਬਲਮ ਹੈ, ਇੱਥੇ ਆ ਨਹੀਂ ਰਹੇ। ਪਰ ਮੈਂ ਦੋਨੋਂ ਹੱਥ ਜੋੜ ਕੇ ਦੁਬਾਰਾ ਫੇਰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗਾ ਕਿ ਜੋ ਇੱਥੇ ਜਿੰਮ ਦਾ ਸਮਾਨ ਪਵਾਇਆ ਜਾਵੇ, ਜੋ ਇੱਥੇ ਚਾਰ ਦੀਵਾਰੀ ਕਰਾਈ ਜਾਵੇ, ਤਾਂ ਜੋ ਇੱਥੇ ਵਲਗਣ ਹੋ ਕੇ ਸਮਾਨ ਚੋਰੀ ਹੋਣ ਦਾ ਕੋਈ ਵੀ ਖਦਸ਼ਾ ਨਾ ਰਹੇ। ਇੱਥੇ ਰੋਜ਼ਾਨਾ ਦੀ ਗਿਣਤੀ 'ਚ ਹਜ਼ਾਰਾਂ ਹੀ ਨੌਜਵਾਨ, ਬਜ਼ੁਰਗ, ਮੁੰਡੇ ਕੁੜੀਆਂ ਵੀ ਆਉਂਦੇ ਹਨ ਤੇ ਇੱਥੇ ਸਫਾਈ ਦਾ ਬਹੁਤ ਬੁਰਾ ਹਾਲ ਆ, ਜਿੱਥੇ ਸੱਪ, ਨਿਓਲੇ, ਪਤਾ ਨਹੀਂ ਕਿੰਨੇ ਕੁ ਜ਼ਹਿਰੀਲੇ ਜਾਨਵਰ ਹਨ, ਜੋ ਘਾਹ ਵੱਡਾ ਹੋਣ ਕਰਕੇ ਪਤਾ ਨਹੀਂ ਕਿਹੜੇ ਵੇਲੇ ਅੱਗੇ ਆ ਜਾਂਦੇ ਹਨ। ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਵੀ ਜੋ ਘਾਹ ਬੂਟੀ ਐਡੀ ਵੱਡੀ ਵੱਡੀ ਹੋਈ ਪਈ ਹੈ, ਇਹਦਾ ਸਫਾਈ ਕਰਾਈ ਜਾਵੇ ਤਾਂ ਜੋ ਸਾਡੀ ਸੇਫਟੀ ਹੋ ਸਕੇ, ਜੋ ਸਾਡੇ ਨੌਜਵਾਨ ਬਜ਼ੁਰਗ ਆਉਂਦੇ ਹਨ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਦਾ ਸਾਹਮਣਾ ਨਾ ਕਰਨਾ ਪਵੇ।
ਹਾਂ ਬਾਈ, ਕੀ ਨਾਮ ਆਪਣਾ?
ਮੇਰਾ ਨਾਮ ਡਬਲਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਇੱਥੇ ਆ ਲੱਖਾਂ ਰੁਪਈਆ ਲਾ ਕੇ ਪਿਛਲੇ 4-5 ਸਾਲ ਪਹਿਲਾਂ ਇੱਥੇ ਸੈਰਗਾਹ ਬਣੀ ਸੀ, ਜੋ ਕੁਸ਼ਲਦੀਪ ਸਿੰਘ ਢਿੱਲੋਂ ਐਮਐਲਏ ਸਾਹਿਬ ਬਣਾ ਕੇ ਤੁਰ ਗਏ। ਉਸ ਤੋਂ ਬਾਅਦ ਸਰਕਾਰ ਜਿਵੇਂ ਬਦਲੀ ਆ, ਬਦਲਣ ਤੋਂ ਬਾਅਦ ਇੱਥੇ ਕੋਈ ਵੀ ਸਫਾਈ ਨਾਂ ਦੀ ਕੋਈ ਚੀਜ਼ ਨਹੀਂ ਹੈ। ਸੋ ਸਾਡੀ ਸਰਕਾਰ ਤੋਂ ਇਹ ਮੰਗ ਆ ਵੀ ਜਿਸ ਹਿਸਾਬ ਦੇ ਨਾਲ ਇੱਥੇ ਸ਼ਹਿਰ ਵਾਸੀ ਇੱਥੇ ਆਉਂਦੇ ਆ ਤੇ ਬੁਰਾ ਹਾਲ ਆ ਜੀ ਸਫਾਈ ਦਾ, ਇੱਥੇ ਮੱਛਰ ਮੱਖੀਆਂ ਬਹੁਤ ਜ਼ਿਆਦਾ, ਸਾਨੂੰ ਇੱਥੇ ਮਲੇਰੀਆ ਫੈਲਣ ਦਾ ਵੀ ਡਰ ਹੈ, ਇੱਥੇ ਕਿਸੇ ਨੂੰ ਚਿਕਨਗੁਨੀਆ ਫੈਲਣ ਦਾ ਵੀ ਡਰ ਹੈ। ਸਿਹਤ ਵਿਭਾਗ ਨੂੰ ਵੀ ਸਾਡੀ ਬੇਨਤੀ ਹੈ, ਸਾਡੀ ਬੇਨਤੀ ਨਗਰ ਕੌਂਸਲ ਨੂੰ ਵੀ ਹੈ ਵੀ ਇੱਥੇ ਫੋਗਿੰਗ ਦਾ ਜ਼ਰੂਰ ਪ੍ਰਬੰਧ ਕਰਵਾਇਆ ਜਾਵੇ ਤਾਂ ਜੋ ਕਿ ਸ਼ਾਮ ਨੂੰ ਇੱਥੇ ਫੋਗਿੰਗ ਹੋਵੇ, ਮੱਛਰ ਮਲੇਰੀਏ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ। ਕਿਉਂਕਿ ਇੱਥੋਂ ਦੇ ਜੋ ਸਾਡੇ ਸਥਾਨਕ ਐਮਐਲਏ ਆ, ਉਹ ਖੁਦ ਆਪਣੇ ਆਪ ਨੂੰ ਸਪੋਰਟਸਮੈਨ ਕਹਿੰਦੇ ਆ, ਪਰ ਸਪੋਰਟਸਮੈਨ ਹੋਣ ਦੇ ਨਾਤੇ ਉਹ ਕਿਸੇ ਵੀ ਇੱਥੇ ਬੰਦੇ ਦੀ ਸਾਰ ਨਹੀਂ ਲੈ ਰਹੇ।
ਹਾਂ, ਗਿੰਦਰਜੀਤ ਸਿੰਘ ਸੇਖੋਂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਰੀਦਕੋਟ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਫਰੀਦਕੋਟ ਦੀ, ਕਿ ਮੈਂ ਸਮਝਦਾ ਸਾਰੇ ਪੰਜਾਬ ਦੇ ਵਿੱਚ ਜਿਹੜੀ ਸੈਰਗਾਹ ਉਹ ਫਰੀਦਕੋਟ ਦੀ ਨੰਬਰ 1 ਹੈ, ਕਿਉਂਕਿ ਦੋਨੇ ਪਾਸੇ ਰਾਜਸਥਾਨ ਫੀਡਰ ਤੇ ਸਰਹੰਦ ਫੀਡਰ ਕਨਾਲ ਨੇ, ਵਿਚਾਲੇ ਇਹ ਜਿਹੜੀ ਕੱਚੀ ਜਗ੍ਹਾ ਬਹੁਤ ਹੀ ਸੁੰਦਰ ਸ਼ਾਨਦਾਰ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮੈਂ ਇਹ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਹ ਗੱਲ ਕਹਿਣਾ ਕਿ ਇਹ 'ਚ ਕੋਈ ਸ਼ੱਕ ਨਹੀਂ ਕਿ ਜੋ ਜਿੰਮ ਬਣਿਆ ਜਾਂ ਜੋ ਦੋਨੇ ਪਾਸੇ ਗੇਟ ਬਣਿਆ, ਲਾਈਟਾਂ ਲੱਗੀਆਂ ਸੀਗੀਆਂ, ਸਾਹਿਬ ਕੁਸ਼ਲਦੀਪ ਸਿੰਘ ਢਿੱਲੋਂ ਹੋਣਾ ਨੇ ਇਹ ਬੜੇ ਉੱਦਮ ਨਾਲ ਮਿਹਨਤ ਕਰਕੇ ਇਹ ਸੈਰਗਾਹ ਸ਼ੁਰੂ ਕੀਤੀ ਸੀ ਔਰ ਹੁਣ ਤੱਕ ਇਹ ਉਹ ਚੱਲ ਰਹੀ ਹੈ, ਜਿਹਦੇ ਵਿੱਚ ਸਾਡੇ ਫਰੀਦਕੋਟ ਦੀਆਂ ਸਾਡੀਆਂ ਬੇਟੀਆਂ, ਭੈਣਾਂ, ਆਫੀਸਰ ਸਾਹਿਬਾਨ ਸਾਰੇ ਇੱਥੇ ਸੈਰਗਾਹ ਲਈ ਬਹੁਤ ਵਧੀਆ ਸੈਰਗਾਹ ਇਹਨੂੰ ਮੰਨਦੇ ਹੋਏ ਇੱਥੇ ਸੈਰਗਾਹ ਕਰਨ ਵਾਸਤੇ ਆਉਂਦੇ ਨੇ ਔਰ ਸੇਫ ਵੀ ਬੜੀ ਹੈ। ਪਰ ਹੁਣ ਜਿੱਥੋਂ ਤੱਕ ਸਫਾਈ ਦਾ ਹੈ, ਉਹ ਬੜਾ ਲੰਬੀ ਦੇਰ ਤੋਂ ਮਾੜਾ ਹਾਲ ਹੈ, ਸੱਪ ਸਲੂਤੜੀਆਂ ਦਾ ਜਿਹੜਾ ਡਰ ਬਣਿਆ ਰਹਿੰਦਾ ਹੈ ਤੇ ਇਸ ਕਰਕੇ ਬੇਨਤੀ ਹੈ, ਅਪੀਲ ਹੈ ਐਡਮਿਨਿਸਟ੍ਰੇਸ਼ਨ ਨੂੰ ਸਾਰਿਆਂ ਨੂੰ ਤੇ ਇਹਦੀ ਸਫਾਈ ਜਿਹੜੀ ਕਰਵਾਈ ਜਾਵੇ ਤਾਂ ਕਿ ਉਸੇ ਤਰ੍ਹਾਂ ਹੀ ਸਾਡੇ ਫਰੀਦਕੋਟ ਦੀ ਸੈਰਗਾਹ ਨੰਬਰ 1 ਬਣੀ ਰਹੇ।